ਕਿਵੇਂ ਆ ਬਈ ਇਹ?
ਉੱਥੇ ਤੇ ਆਪ ਹੀ ਦੇਖ ਲਿਆ ਜੀ, ਉਹਦੀ ਵੀਡੀਓ ਦੇਖੀ ਹੋਈ ਹੈ ਜੀ।
ਨਹੀਂ, ਵੀਡੀਓ ਇੱਕ ਵੱਖਰਾ ਵਿਸ਼ਾ। ਪਿੰਡ ਦਾ ਨਾ, ਪਿੰਡ 'ਚ ਬੰਦੇ ਦਾ ਸੁਭਾਅ ਦਾ ਪਤਾ ਹੁੰਦਾ ਵੀ ਮੈਂਟਲੀ ਆ ਨਾ।
ਇਹਦਾ ਗਾਲਾਂ ਹੀ ਬਹੁਤ ਕੱਢਦਾ ਲੋਕਾਂ ਨੂੰ ਜੀ, ਪਤਾ ਨਹੀਂ ਕੀ ਇਹਦੇ ਦਿਮਾਗ 'ਚ ਆਇਆ ਹੋਇਆ ਜੀ।
ਯਾਰ ਮੈਂ ਭੋਲਾ ਭਾਲਾ ਸੀ, ਗਲਤੀ ਮੇਰੇ ਤੋਂ ਬਹੁਤ ਵੱਡੀ ਹੋ ਗਈ, ਠੀਕ ਆ, ਮੰਨਦਾ ਮੈਂ।
ਥੋੜਾ ਜਿਹਾ ਜੀ ਇਹ ਗੱਲ ਪਤਾ ਕੀ ਹੈ, ਲਾਈ ਲੱਗ ਹੈਗਾ।
ਉਹ।
ਸਾਡੇ ਪਿੰਡ ਇੱਕ ਪੀਰ ਦੀ ਜਗ੍ਹਾ ਗਈ, ਉੱਥੇ ਇੱਕ ਬਾਬਾ ਆ ਗਿਆ ਸਿਰ ਘੁਮਾਉਣ ਵਾਲਾ, ਉਹਦੇ ਨਾਲ ਹੀ ਸਿਰ ਹੀ ਘੁਮਾਈ ਜਾਵੇ। ਉਹ ਕਹਿੰਦਾ ਹੈਗਾ ਕੁਛ ਇਹ ਚ, ਮੈਂ ਕਿਹਾ ਮੈਨੂੰ ਨਹੀਂ ਪਤਾ ਜਿਹੜਾ ਕੁਛ ਹੈਗਾ ਇਹਦੇ ਚ।
2 ਮਿੰਟ ਦੋ
ਸਾਡੇ ਕੋਲੇ ਕੋਈ ਅਧਿਕਾਰ ਨਹੀਂ ਤੇਰਾ ਬਾਣਾ ਲਾਹੁਣ ਦਾ, ਅਸੀਂ ਵੀ ਹਨਾ ਜਵਾਕ ਹੀ ਆ।
ਸੱਤ ਬਚਨ ਬਾਬਾ ਜੀ।
ਨਹੀਂ ਤੈਨੂੰ ਨੱਚਣ ਨੂੰ ਕਿਹਨੇ ਕਿਹਾ ਸੀ?
ਬਾਬਾ ਜੀ ਰਹਿ ਵੀ ਉਹੋ ਜਿਹੀ ਆ ਗਈ।
ਬਾਪੂ ਜੀ ਏਦਾਂ ਵਾ ਵੀ ਗੱਲਬਾਤ ਇਉਂ ਆ ਵੀ ਮੰਨ ਲਓ ਵੀ ਆਪਾਂ ਜਿਹੜੇ ਜਗਰਾਤੇ ਆ, ਆਪਾਂ ਉਹਨਾਂ ਦੀ ਨਿੰਦਾ ਨਹੀਂ ਕਰ ਸਕਦੇ, ਨਾ ਹੀ ਕਰਦੇ, ਆਪਣੇ ਮਨ 'ਚ ਪ੍ਰੇਮ ਆ ਸਾਰੇ ਧਰਮਾਂ ਦਾ।
ਹਾਂਜੀ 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 ਹਾਂ,
ਸਹੀ ਆ ਬਾਬਾ ਜੀ।
ਉੱਥੇ ਕੋਈ ਵੀ ਆਵੇ ਜਾਵੇ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਨਗਰ ਕੀਰਤਨ ਤਾਂ ਸਾਰੇ ਹਿੰਦੂ ਪਰਿਵਾਰ ਆਉਂਦੇ ਆ, ਜਗਰਾਤਿਆਂ ਤੇ ਆਪਾਂ ਜਾ ਵੜੇ, ਮੁੜੇ ਆਏ, ਦਰਸ਼ਨ ਮੇਲੇ ਕਰੇ ਆਏ, ਕੋਈ ਚੱਕਰ ਨਹੀਂ।
ਸੱਤ ਬਚਨ ਬਾਬਾ ਜੀ।
ਪਰ ਜਿਹੜੇ ਕੰਮ ਇਹਨੇ ਕੀਤਾ ਉਹ ਥੋੜਾ ਗਲਤ ਹੋ ਗਿਆ, ਗਲਤ ਹੋ ਗਿਆ ਹਨਾ।
ਗਲਤ ਕੀਤਾ ਬਹੁਤ ਗਲਤ ਕੀਤਾ।
ਤੇ ਇਹ ਵੀ ਮੰਨਦਾ ਥੋੜਾ ਸਾਨੂੰ ਨਾ ਇਹ ਟੇਢਾ ਜਿਹਾ ਲੱਗਦਾ ਵੀ ਥੋੜਾ ਜਿਹਾ ਘੱਟ ਆ ਕੰਮ।
ਇਹ ਜੀ ਨਿਆਣੀ ਮਾਤਰ ਲੋ ਜਾਂ ਇਹਨੂੰ ਅਕਲ ਥੋੜੀ ਜਿਹੀ ਘੱਟ ਆ।
ਹਾਂਜੀ ਹਾਂਜੀ।
ਕੋਈ ਇਹੋ ਜਿਹੀ ਸ਼ਰਾਰਤ ਨਹੀਂ ਕੋਈ ਪਿੰਡ 'ਚ ਕੋਈ ਇਹ ਨਹੀਂ ਕਦੇ ਕਰੀ, ਪਰ ਕਿਸੇ ਨੂੰ ਇਹ ਨਹੀਂ ਪਤਾ ਬੋਲੇ ਕਿੱਥੋਂ ਆ ਕੀ ਹੈ, ਇਹੋ ਜਿਹਾ ਦਿਮਾਗ ਥੋੜਾ ਜਿਹਾ ਇਹਦਾ ਉਹ ਹੈਗਾ।
ਬਾਣਾ ਕਿੱਥੇ ਤੇਰਾ?
ਬਾਬਾ ਜੀ ਬਾਣਾ ਕਰੇ ਆਪਣਾ।
ਕਿੰਨੇ ਬਾਣੇ ਆ?
ਬਾਬਾ ਜੀ ਬਾਣੇ ਮੇਰੇ ਕੋਲੇ ਹੈਗਾ 4-5, ਜਿੰਨੇ ਹੈਗੇ ਆ ਕੋਈ ਗੱਲ ਨਹੀਂ, ਜਿੰਨੇ ਹੈਗਾ ਮੈਂ ਸਾਰੇ ਦੇ ਦੂੰਗਾ ਬਾਬਾ ਜੀ।
ਤੁਸੀਂ ਨਾ ਐਂ ਕਰਿਓ ਜੀ, ਆਪਣੇ ਕੋਲੇ ਅਧਿਕਾਰ ਨਹੀਂ ਹੈਗਾ ਕਿਸੇ ਸਿੰਘ ਤੋਂ ਬਾਣਾ ਲਵਾਉਣ ਦਾ।
ਹਾਂਜੀ, ਠੀਕ ਹੈ ਜੀ।
ਗ੍ਰੰਥੀ ਸਿੰਘ ਨਾਲ ਬੋਲਚਾਲ ਹੈਗੀ ਆਪਣੀ ਕਈ ਵਾਰੀ ਪਿੰਡਾਂ ਵਿੱਚ।
ਸਾਰਿਆਂ ਨਾਲ ਹੀ ਆ ਬਾਬਾ ਜੀ, ਸਾਰਿਆਂ ਨਾਲ ਹੀ ਆ।
ਹਾਂਜੀ ਹਾਂ, ਆਪਣੇ ਆਪ ਸਾਰੀ ਕਮੇਟੀ ਜੀ ਆ ਵੈਸੇ ਤਾਂ ਸਾਡੇ ਕਾਰ ਸੇਵਾ ਚੱਲ ਰਹੀ ਆ।
ਤੁਸੀਂ ਪਿੰਡ ਪੱਧਰ ਤੇ ਹੀ ਇਸ ਗੱਲ ਨੂੰ ਆਪਾਂ ਰੱਖੀਏ।
ਠੀਕ ਹੈ ਜੀ।
ਹੈ ਤਾਂ ਚਲੋ ਮੱਤ ਥੋੜੀ ਆਪਣੀ ਵੀ ਬਹੁਤ ਥੋੜੀ, ਇਹਦੀ ਥੋੜੀ ਘੱਟ ਥੋੜੀ ਹਨਾ, ਤੇ ਹੈ ਇਹ ਆਪਣਾ ਹੀ ਆ।
ਹਾਂਜੀ ਹਾਂਜੀ, ਘੱਟ ਤਾਂ ਬਸ। ਹਾਂਜੀ ਹਾਂ, ਇੰਨੀ ਆ। ਹਾਂ ਹਾਂ ਜੀ।
ਤੁਸੀਂ ਸਿੰਘ ਐਂ ਕਰੋ, ਜਦੋਂ ਕੋਈ ਮੁਲਾਜ਼ਮ ਗਲਤੀ ਕਰਦਾ ਨਾ, ਉਹਦੀ ਵਰਦੀ ਲਵਾ ਲੈਂਦੇ ਆ, ਫਿਰ ਉਹਨੂੰ ਵੱਡੇ ਅਫਸਰ ਚੈੱਕ ਕਰਦੇ ਹੁੰਦੇ ਵੀ ਜੇ ਉਹ ਦੁਬਾਰਾ ਸਹੀ ਹੋ ਗਿਆ ਤੇ ਉਹਨੂੰ ਵਰਦੀ ਦੇ ਦਿੱਤੀ ਜਾਂਦੀ ਆ।
ਹਾਂਜੀ ਬਾਬਾ ਜੀ। ਸੱਤ ਬਚਨ ਆ ਬਾਬਾ ਜੀ। ਸੱਤ ਬਚਨ ਬਾਬਾ ਜੀ। ਪਰ ਬਾਬਾ ਜੀ ਇੱਕ ਬੇਨਤੀ ਆ, ਬਾਣਾ ਤੁਸੀਂ ਜੇ ਲਾਹੁਣਾ ਤਾਂ ਵੀ ਦੱਸ ਦਿਓ ਮੈਨੂੰ।
ਤੁਸੀਂ ਹਾਂ
ਦੇਖੋ ਮੇਰਾ ਬਾਣਾ ਲਾਉਣ ਨੂੰ ਮੇਰੇ ਪਿਓ ਤੋਂ ਖੁਦ ਮੈਂ ਮੁੱਖ ਮੋੜ ਨੂੰ ਮੇਰਾ ਜੀ ਨਹੀਂ ਕਰਦਾ।
ਨਹੀਂ ਨਹੀਂ ਤਰੀਕੇ ਨਾਲ ਵੇਖੋ, ਮੁੱਖ ਮੋੜ ਨਹੀਂ, ਬਾਣਾ ਤਾਂ ਹੁਣ ਵੀ ਲਾਇਆ ਵੀ ਆ, ਫਿਰ ਮੁੱਖ ਮੁੜ ਗਿਆ ਤੇਰਾ।
ਨਹੀਂ ਉਵੇਂ ਤਾਂ ਨਹੀਂ ਬਾਬਾ ਜੀ
ਹਾਂ ਦੇਖ, ਜਿਹੜੇ ਬਾਣੇ ਹੈਗੇ ਆ ਬਾਪੂ ਜੀ, ਬਾਣੇ ਸਾਰੇ ਆਪਾਂ ਲਵਾਉਣੇ ਨਹੀਂ, ਇਹ ਲਾਈ ਬੈਠਾ ਆਪ।
ਹਾਂਜੀ, ਠੀਕ ਹੈ।
ਲਾਇਆ ਨਹੀਂ ਬਾਬਾ ਜੀ, ਉਵੇਂ ਅੰਦਰੋਂ ਦਿਲੋਂ ਨਹੀਂ ਲਾਇਆ ਆਪਾਂ,
ਮੇਰੀ ਗੱਲ ਤਾਂ ਸੁਣ ਲਾ, ਦਿਲੋਂ ਪਾਈ ਰੱਖ, ਦਿਲੋਂ ਪਾਈ ਰੱਖ, ਦਿਲ ਵਾਲਾ ਨਹੀਂ ਲਵਾਉਂਦਾ ਕੋਈ।
ਐ ਨਹੀਂ ਹੁੰਦਾ ਹੁੰਦਾ।
ਕੱਪੜੇ ਤਾਂ ਲਾ ਦੇ ਨਾ,
ਉਵੇਂ ਤਾਂ ਠੀਕ ਆ ਬਾਬਾ ਜੀ।
ਉਹ ਲਾ ਤੇ ਨਾ। ਉਹ ਇਹਨਾਂ ਦੇ ਬਾਣੇ ਜਿਹੜੇ 4-5 ਹੈਗੇ ਆ, ਗੁਰਦੁਆਰਾ ਸਾਹਿਬ ਹੀ ਰੱਖਣੇ ਆ।
ਹਾਂਜੀ, ਠੀਕ ਹੈ ਜੀ, ਸਾਡੇ ਪ੍ਰਧਾਨ ਜੀ ਨੂੰ ਕਹਿ ਦਾਂਗੇ।
ਪ੍ਰਧਾਨ ਜੀ ਨੂੰ ਤੁਸੀਂ, ਇਹ ਤੁਹਾਡੇ ਪਿੰਡ ਦੀ ਜ਼ਿੰਮੇਵਾਰੀ ਆ ਵੀ ਆਪਾਂ ਵੱਡੇ ਪੱਧਰ ਤੇ ਐਵੇਂ ਮੁੜ ਕੇ ਆਪਾਂ ਵੀ ਇਹਨੂੰ ਹਾਰਟ ਨਹੀਂ, ਦੁਖੀ ਨਹੀਂ ਕਰ ਸਕਦੇ ਹਨਾ।
ਠੀਕ ਹੈ ਜੀ। ਠੀਕ ਹੈ।
ਆਹ ਸ੍ਰੀ ਸਾਹਿਬ ਆ ਛੋਟੀ, ਇਹਨੂੰ ਕਦੇ ਵੀ ਉੱਤੋਂ ਦੀ ਨਹੀਂ ਪਾਉਣਾ।
ਸੱਤ ਵਚਨ ਬਾਬਾ ਜੀ।
ਕੋਈ ਵੀ ਕੱਪੜਾ ਪਾਉਣਾ, ਪੈਂਟ ਸ਼ਰਟ ਕੁੜਤਾ ਪਜਾਮਾ, ਇਹਨੂੰ ਥੱਲੇ ਦੀ ਪਾਉਣਾ, ਸਮਝ ਗਿਆ?
ਹਾਂਜੀ ਸਰਪੰਚ ਸਾਹਿਬ, ਹਾਂਜੀ ਹਾਂਜੀ, ਬੈਠੇ ਆ ਲਈ ਬੈਠੇ
ਤੂੰ ਕਿਤੇ ਵੀ ਤੇਰੇ ਤੋਂ ਗਲਤੀ ਹੁੰਦੀ ਆ, ਧਰਮ ਤਾਂ ਬਚਿਆ ਰਹੂਗਾ। ਇੱਕ ਗੱਲ ਸਮਝ ਗਿਆ ਨਾ? ਪਿੰਡੋਂ ਤੇਰੇ ਅਸੀਂ ਇੱਕ ਮਹੀਨੇ ਬਾਅਦ ਰਿਪੋਰਟ ਲਵਾਂਗੇ, ਫਿਰ ਅਸੀਂ ਜਿੰਨੇ ਤੂੰ ਪੁਰਾਣੇ ਬਾਣੇ ਦਿੱਤੇ ਤੈਨੂੰ ਨਵੇਂ ਦੇ ਕੇ ਜਾਵਾਂਗੇ।
ਆਪਣੇ। ਹਾਂ ਹਾਂ,
ਕਿਰਪਾਨ ਵੀ ਤੂੰ ਵੱਡੀ ਕਿਰਪਾਨ, ਕੋਈ ਵੀ ਕਿਰਪਾਨ ਉੱਤੋਂ ਦੀ ਨਹੀਂ ਪਾਉਣੀ।
ਚੱਕਰੇ ਰੋਡ ਦੇ ਉੱਤੇ ਹੀ ਆ।
ਜੇ ਤੇਰੇ ਤੋਂ ਗਲਤੀ ਹੁੰਦੀ ਆ ਤੇ ਧਰਮ ਬਦਨਾਮ ਹੁੰਦਾ, ਤੈਨੂੰ ਫੀਲ ਹੋਇਆ ਨਾ ਇਹ?
ਕੋਈ ਨਾ ਬਾਬਾ,
ਜੇ ਤੇਰਾ ਅੰਮ੍ਰਿਤ ਨਾ ਛਕਿਆ ਹੁੰਦਾ, ਤੇਰੇ ਹੱਥ 'ਚ ਕਿਰਪਾਨ ਨਾ ਹੁੰਦੀ, ਫਿਰ ਤੇਰੇ ਕੋਲੇ ਕਿਸੇ ਨੇ ਨਹੀਂ ਸੀ ਆਉਣਾ,
ਅੱਛਾ, ਇੱਥੇ ਸੀਗਾ ਮੈਂ। ਹਾਂ, ਬਣਾਉਣੇ ਬਣਾਉਣੇ
ਉਹ ਮੈਂ ਤਾਂ ਠੀਕ ਆ ਬਾਬਾ ਜੀ, ਸਹੀ ਆ,
ਹਨਾ?
ਬਹੁਤ ਜਾਣੇ
ਸਹੀ ਆ ਬਾਬਾ ਜੀ, ਸੱਚ ਆ।
ਠੀਕ ਆ।
ਹਾਂਜੀ
ਤੁਸੀਂ ਹੁਣ ਉਹਨਾਂ ਨੂੰ ਬਜ਼ੁਰਗਾਂ ਨਾਲ ਬਚਨ ਕਰੋ ਵੀ ਘਰੇ ਪਏ ਹੋਏ ਸ਼ਾਸਤਰ ਤੇ ਤੇਰੇ ਬਾਣੇ ਉਹ ਓਨਾ ਚਿਰ ਗੁਰੂ ਘਰ ਰਹਿਣਗੇ ਜਿੰਨਾ ਚਿਰ ਤੂੰ ਆਪਦੀ ਜ਼ਿੰਦਗੀ 'ਚ ਸੁਧਾਰ ਨਹੀਂ ਕਰ ਲੈਂਦਾ।
ਦੱਬੀ ਬਣਾ ਲਾ।
ਜੇ ਹਾਂ ਹਾਂ
ਬਾਬਾ ਜੀ, ਦੇਖੋ ਇੱਕ ਬੇਨਤੀ ਆ, ਪੈਸੇ ਲੱਗੇ ਪਏ ਬਾਬਾ ਜੀ, ਠੀਕ ਹੋ ਜਾਣੀ ਮੈਂ ਬਾਣਾ ਪਾਉਂਗਾ ਜ਼ਰੂਰ, ਪਰ ਮੈਂ ਮੁੜ ਕੇ ਚਾਹੇ ਮੇਰੇ 100 ਛਿੱਤਰ ਤੁਸੀਂ ਆਪ ਲਾ ਕੇ ਜਾਇਓ, ਪਰ ਮੈਂ ਬਾਣਾ ਲਾਹੁਣਾ ਚਾਹੁੰਦਾ ਨਹੀਂ।
ਹੂੰ ਹਾਂ ਹੂੰ ਹੂੰ
ਬਾਣਾ ਮੈਂ ਪਾਉਂਗਾ, ਬਾਣਾ ਪਾ ਕੇ ਰੱਖ।
ਬਾਣਾ ਬਾਣ ਨਹੀਂ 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 ਨਹੀਂ, ਆਏ ਨਹੀਂ। ਦੇਖੋ ਮੇਰੀ ਗੱਲ,
ਤੈਨੂੰ ਪੱਕੇ ਤੌਰ ਤੇ ਨਹੀਂ ਕਹਿੰਦੇ ਬਾਬਾ ਜੀ, ਇਹ ਤਾਂ ਵੀ ਉਹਨਾਂ ਟਾਈਮ ਤੈਨੂੰ
ਇਹ ਸੇਵਾ
ਉਹ ਮਹੀਨੇ ਦਾ ਤੈਨੂੰ ਟਾਈਮ ਦਿੰਦੇ ਆ ਤੈਨੂੰ।
ਉਹਨਾਂ ਟਾਈਮ ਜਿੰਨਾ ਟਾਈਮ ਤੂੰ ਸੁਧਾਰ ਨਹੀਂ ਕਰਦਾ।
ਜਿਹੜੀ, ਨਹੀਂ ਨਹੀਂ
ਤੇਰੇ ਨਾਲ ਕੋਈ ਗੱਲ ਨਹੀਂ ਤੇ
ਨਹੀਂ
ਗੁਰਮੁਖ, ਮੇਰੀ ਗੱਲ ਸੁਣ, ਅਸੀਂ ਤਾਂ ਹੀ ਆਏ ਆ ਤੇ
ਨਹੀਂ ਨਹੀਂ, ਦੇਖੋ ਤੁਸੀਂ ਸਿਆਣੇ ਬੰਦੇ ਖੜੇ ਹੋ ਇਹ।
ਕੋਈ
ਉਹ ਸੁਣ ਗੱਲ ਬਾਬੇ ਪਹਿਲਾਂ ਸਮਝਦਾ, ਪਹਿਲਾਂ ਸੁਣ ਗਿਆ ਨਹੀਂ ਤਾਂ।
ਨਹੀਂ ਨਹੀਂ ਸੁਣ, ਨਹੀਂ ਦੇਖੋ ਗਲਤੀਆਂ ਜਿਹੜੀ ਸਿੱਖੀ ਦੀ ਗਲਤੀ ਆ, ਇਹ ਜੁਰਮਾਨਾ ਨਹੀਂ ਹੁੰਦਾ, ਡੰਡ ਨਹੀਂ ਹੁੰਦਾ, ਇਹਦੇ 'ਚ ਹੁੰਦੀ ਆ ਤਨਖਾਹ, ਠੀਕ ਆ।
ਮੇਰੀ ਗੱਲ ਸਮਝਦਾ ਨਾ ਤੂੰ? ਬਾਣਾ ਤੇਰੇ ਤੋਂ ਜੇ ਬਾਣਾ ਐ ਹੁੰਦਾ, ਤੇਰੇ ਹੁਣ ਬਾਣਾ ਬਾਇਆ ਤੇ ਤੇਰੇ ਤੋਂ ਬਾਣਾ ਬਾਹ ਪਾ ਅਸੀਂ ਲਾਹ ਕੇ ਲੈ ਗਏ ਵੀ ਜਾ ਭੱਜ ਆਈ, ਉਹ ਹੁੰਦਾ ਬਾਣਾ ਲੁਹਾਉਣਾ।
ਬਾਦਲ ਉਹਨਾਂ ਦੇ ਭਾਂਡੇ ਮਾਂਜੇ ਆ ਜੂਠੇ, ਤਨਖਾਹ ਲੱਗੀ ਸੀ ਉਹਨਾਂ ਨੂੰ, ਠੀਕ ਆ।
ਕਛਹਿਰਾ ਤਾਂ ਨਹੀਂ ਲੁਹਾਇਆ ਤੇਰਾ, ਸਮਝ ਗਿਆ?
ਸਹੀ ਆ ਬਾਬਾ,
ਕਕਾਰ ਬੱਟੇ ਤੈਨੂੰ ਕਕਾਰ ਦੇਣ ਆਏ ਆ, ਉਹ ਇਹ ਆ ਵੀ ਪਰਦਾ ਕਰ ਲਾ।
ਸੱਤ ਵਜੇ ਇੱਕ ਬਾਬਾ ਜੀ। ਹਾਂਜੀ, ਇੱਕ ਇਹ ਵੀ ਬਾਬਾ ਜੀ, ਦੇਖੋ ਤੁਸੀਂ ਗੱਲ ਠੀਕ ਆ ਕਹੀ ਆ ਵੀ ਪੰਜ ਕਰਕਾਰ ਜਿੰਨੇ ਹੈਗੇ ਤੇਰੇ ਕੋਲੇ ਸ਼ਾਸਤਰ, ਪਰ ਮੈਂ ਬਾਬਾ ਜੀ ਗੁਰੂ ਘਰ ਵੀ ਨਹੀਂ ਮੈਂ ਰਖਾਉਣੇ ਹੈਗੇ।
ਹਾਂ ਹੂੰ
ਇੱਕ ਮਿੰਟ, ਇੱਕ ਮਿੰਟ, ਜਿੰਦਾ ਮੈਂ ਮਾਂ ਦੇ ਹੱਥੀਂ ਲਵਾਉਂ, ਆਪਦੀ ਮਾਂ ਦੇ ਹੱਥੀਂ।
ਫੇਰ ਹਾਂ ਹੂੰ ਹੂੰ ਹੂੰ
ਮੇਰੀ ਮਾਂ ਅੜਬਾ, ਮੈਨੂੰ ਪਤਾ, ਮੈਨੂੰ ਖੁਦ ਸਮਝਾਉਂਦੀ ਆ, ਫਿਰ ਗੁਰੂ ਦਾ ਸਿੱਖ ਨਹੀਂ ਹੈਗਾ।
ਮਤਲਬ ਇਹ ਆ ਵੀ ਤੇਰੇ ਨਾਲ ਅਸੀਂ ਜੇ ਪਿਆਰ ਨਾਲ ਬਹਿ ਕੇ ਗੱਲਬਾਤ ਕਰਦੇ ਤੈਨੂੰ ਰਾਸ ਨਹੀਂ ਆ ਰਹੀ, ਹਨਾ?
ਨਹੀਂ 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 ਬਾਬਾ ਜੀ, ਚਪੇੜਾਂ ਚਾਹੇ ਲਾਓ ਲਾਓ ਲਾਓ
ਨਹੀਂ ਫੇਰ ਦੂਜਾ ਇੱਕ ਤਾਂ ਤੂੰ ਗਲਤੀ ਕੀਤੀ, ਉੱਤੇ ਤੂੰ ਸ਼ਰਤਾਂ ਰੱਖੀ ਜਾਂਦਾ।
ਬਾਬਾ ਜੀ, ਸ਼ਰਤਾਂ ਪਿੱਛੇ ਨਹੀਂ, ਤੁਸੀਂ ਚਾਹੇ ਮੈਨੂੰ
ਨਹੀਂ ਨਹੀਂ, ਮੇਰੀ ਗੱਲ ਸੁਣ, ਗੁਰੂ ਘਰ ਤੁਹਾਡਾ ਕਿ ਸਾਡਾ?
ਬਾਬਾ ਜੀ ਸਾਰਿਆਂ ਦਾ ਸਾਂਝਾ।
ਸਾਰਿਆਂ ਦਾ ਸਾਂਝਾ ਨਾ, ਫਿਰ ਉਹਨੂੰ ਕਿਉਂ ਕਹਿ ਰਿਹਾ ਵੀ ਮੈਂ ਗੁਰੂ ਘਰ ਨਹੀਂ ਰੱਖਣੇ?
ਹਾਂਜੀ ਬਾਬਾ ਜੀ ਦੇਖੋ, ਪਰ ਜਾਣੀ ਉੱਥੋਂ ਸ਼ਾਸਤਰ ਗੋਲ ਹੋ ਜਾਣੇ, ਮੈਨੂੰ ਪਤਾ ਨਾ ਮੇਰਾ ਪਿੰਡ।
ਹਾਂ ਅਸੀਂ ਜੋ ਮੇਰੀ ਗੱਲ ਸੁਣ, ਕਾਪੀ ਤੇ ਤੈਨੂੰ ਲਿਖ ਕੇ ਦੇ ਦਿੰਨੇ ਤੇਰੀ ਕਿੰਨੀ ਕਿਹੜੀ ਚੀਜ਼ ਆ। ਤੂੰ ਸਾਨੂੰ ਪੈਸੇ ਦਾ ਦੇ, ਪੈਸੇ ਲੈ ਲੈ, ਤੇਰੇ ਤੋਂ ਊਂ ਲੈ ਜਾਂਦੇ, ਤੂੰ ਮੁੱਲ ਪਾਉਣਾ ਚਾਹੁੰਦਾ ਉਹਨਾਂ ਦਾ?
ਨਹੀਂ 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 ਬਾਬਾ, ਨਹੀਂ ਨਹੀਂ, ਐ ਤਾਂ ਕਾਹਨੂੰ।
ਫੇਰ ਤੂੰ ਪੈਸਿਆਂ ਦੀ ਗੱਲ ਕੀਤੀ ਆ, ਤੂੰ ਇਸ ਗੱਲ ਨਾਲ ਸਹਿਮਤ ਆ ਕਿ ਨਹੀਂ, ਤੂੰ ਦੱਸ।
ਨਹੀਂ ਨਹੀਂ, ਐਵੇਂ ਨਹੀਂ ਬਾਬਾ ਜੀ। ਬਾਬਾ ਜੀ ਸਹਿਮਤ ਜ਼ਰੂਰ ਆ।
ਫੇਰ ਗੁਰੂ ਘਰੇ ਗੁਰੂ ਦੇ ਸ਼ਾਸਤਰ ਨੇ, ਗੁਰੂ ਦੀ ਬਦਨਾਮੀ ਹੋਈ ਆ ਤੇ ਗੁਰੂ ਘਰੇ ਹੀ ਦੇ ਦੇ। ਜਿੱਦੇ ਤੂੰ ਸੁਧਾਰ ਕਰ ਲਿਆ, ਤੈਨੂੰ ਆ ਕੇ ਤੇਰੇ ਵੀ ਚੀਜ਼ਾਂ ਵਾਪਸ ਹੋਣਗੀਆਂ ਤੇ ਨਵੀਆਂ ਦੇ ਕੇ ਜਾਵਾਂਗੇ।
ਉਹ ਤੈਨੂੰ ਉਵੇਂ ਮਿਲ ਜੂ, ਚੋਲੇ ਵੀ ਤੇਰੇ ਉਵੇਂ ਸਾਂਭੇ ਪਏ ਰਹਿਣੇ ਆ,
ਉਹ ਤੈਨੂੰ ਮਿਲ ਜੂ, ਨਵੇਂ ਤੈਨੂੰ ਦੇਣਗੇ।
ਤੇਰੀ ਮਾਂ ਤੋਂ ਪਿਤਾ ਤੋਂ ਅੜਬਾ ਤੇ ਅੜਬ ਰਹਿਣ ਅੜਬ, ਅਸੀਂ ਉਹਨਾਂ ਤੋਂ ਕੀ ਲੈਣਾ?
ਨਹੀਂ, ਉਹ ਵੀ ਗੱਲ ਤੁਹਾਡੀ ਸੱਤ ਵਚਨ ਆ ਬਾਬਾ ਜੀ।
ਠੀਕ ਆ।
ਹਾਂ ਨਹੀਂ, ਦੇਖੋ ਦੇਖੋ, ਮੈਂ ਤੁਹਾਨੂੰ ਦੱਸਦਾ, ਇਹਦਾ ਅੰਮ੍ਰਿਤ ਨਾ ਛਕਿਆ ਹੁੰਦਾ, ਨੱਚੀ ਟੱਪੀ ਜਾਵੇ, ਖੇ
ਇਹ ਜਿਹੜੀ ਤਨਖਾਹ ਲੱਗਣੀ ਆ ਤੈਨੂੰ ਸੇਵਾ ਹੀ ਆ, ਫਿਰ ਕੋਈ ਨਹੀਂ, ਅਸੀਂ ਵੀ ਨਹੀਂ ਸੀ ਕਹਿਣਾ ਸੀ।
ਉਹ ਮੈਂ ਤਾਂ ਠੀਕ ਹਾਂ,
ਖਾਈ ਜਾਣ ਲੋਕ, ਕੀ ਕਰੀਏ ਆਪਾਂ,
ਬਿਲਕੁਲ ਜੀ, ਬਿਲਕੁਲ।
ਉਹ ਵੀ ਜਮਾ ਸਹੀ ਸੀ ਬਾਬਾ ਜੀ, ਜਮਾ ਸਹੀ।
ਹੈ? ਉੱਤੋਂ ਤੂੰ ਗਲਤੀ ਕਰਤੀ, ਬਦਨਾਮ ਬਾਣੇ ਨੂੰ ਕਰਤਾ, ਤੇ ਤੂੰ ਸ਼ਰਤਾਂ ਰੱਖੀ ਜਾਂਦਾ ਸਾਡੇ ਮੂਹਰੇ ਵੀ ਸਾਡੀ ਮਾਂ ਬਦਨ ਉਹ ਹੈਗੀ ਆ ਥੋੜੀ ਅੜਬ ਸੁਭਾਅ ਦੀ ਤੇ ਮੈਂ ਬਾਣੇ ਨੂੰ ਨਹੀਂ ਰੱਖਣਾ।
ਨਹੀਂ ਨਹੀਂ, ਉਹ ਮੈਂ ਤਾਂ ਨਹੀਂ ਬਾਬਾ, ਮੈਂ ਕਹਿੰਦਾ ਵੀ ਮਨੋਜ ਵੀ ਐਂ ਗਲਤ ਤੁਹਾਨੂੰ ਕਹਿ ਕੇ ਚੱਲੂਗਾ ਵੀ ਐਂ ਤਾਂ ਨਹੀਂ ਹੈਗਾ ਬਾਬਾ ਜੀ। ਨਹੀਂ ਨਹੀਂ,
ਅਸੀਂ ਦੇਖੋ, ਅਸੀਂ ਤਾਂ ਇਹਨੂੰ ਪਹਿਲਾਂ ਕਿਹਾ ਤੂੰ ਸਾਡਾ ਭਰਾ, ਵੀ
ਇਹਨੂੰ ਕੋਈ ਨਹੀਂ ਜੀ, ਇਹਨੂੰ ਨਾਲ ਚ
ਹਾਂ ਠੀਕ ਹੈ ਜੀ, ਹਾਂ
ਮੱਤ ਥੋੜੀ ਆ ਸਾਡੀ ਵੀ ਬਹੁਤੀ ਨਹੀਂ, ਪਰ ਤੇਰੀ ਥੋੜੀ ਜਿਹੀ ਘੱਟ ਜ਼ਿਆਦੇ ਆ, ਵੀ ਤੂੰ ਸਗਾ ਦੀ ਇਸ ਚੀਜ਼ ਨੂੰ ਮੰਨ ਵੀ ਗਲਤੀ ਹੋ ਗਈ, ਮੈਂ ਅੱਗੇ ਤੋਂ ਸੇਵਾ ਵੀ ਕਰੂੰਗਾ।
ਜ਼ਿਆਦਾ ਘੱਟ।
ਤੇ ਜਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਭਾਈ ਮੁੰਡਾ ਹੁਣ ਸੁਧਰ ਗਿਆ, ਤੇ ਅਸੀਂ ਆਵਾਂਗੇ ਤੇ ਤੈਨੂੰ ਪੂਰਾ ਐਨ ਸਜਾ ਕੇ ਜਾਵਾਂਗੇ।
ਮਾਫ ਕਰੋ, ਕੋਈ ਗੱਲ ਨਹੀਂ ਮਹਾਰਾਜ।
ਨਹੀਂ ਮਾਫੀ ਆ ਬਾਈ, ਦੇਖੋ ਨਾ ਤਾਂ ਅਸੀਂ ਤੈਨੂੰ ਸਜ਼ਾ ਦੇਣ ਆਏ ਆ, ਨਾ ਹੀ ਅਸੀਂ ਤੇਰੇ ਤੋਂ ਵੱਡੇ ਆ, ਨਾ ਹੀ ਤੂੰ ਸਾਡੇ ਲਈ ਬੇਗਾਨਾ, ਸਾਡਾ ਹੀ ਆ ਤੂੰ, ਠੀਕ ਆ। ਥੋੜਾ ਜਿਹਾ ਗਲਤ ਕੰਮ ਹੋ ਗਿਆ, ਤੂੰ ਪਰਦਾ ਕਰ ਲਾ, ਜਿਹੜਾ ਬਾਣਾ ਤੇ ਸ਼ਾਸਤਰ ਹੈਗੇ ਆ ਗੁਰੂ ਘਰੇ ਦੇ ਦੇ, ਤੇਰੇ ਲਵਾਉਣੇ ਨਹੀਂ। ਸ਼ਾਸਤਰਾਂ ਛੋਟੇ ਕਰ ਲਾ, ਹਲ ਇਹਨੂੰ ਪਾਉਣਾ ਥੱਲੇ ਦੀ, ਕਦੇ ਵੀ ਕਿਰਪਾਨ ਉੱਤੋਂ ਦੀ ਨਹੀਂ ਪਾਉਣੀ ਜਿੰਨਾ ਚਿਰ ਜ਼ਿੰਦਗੀ 'ਚ ਸੁਧਾਰ ਨਹੀਂ ਕਰ ਲੈਂਦਾ, ਠੀਕ ਆ। ਤੇ ਬਾਣੀ ਸਿੱਖਣ ਲੱਗ ਜਾ ਕਿਤੋਂ, ਸ਼ਾਇਦ ਮਾੜਾ ਮੋਟਾ ਕੋਈ ਦਰਵਾਜ਼ਾ ਖੁੱਲ ਜੇ। ਇਹ ਕਕਾ ਆਹ ਸ਼ਾਸਤਰ ਤੇ ਬਸਤਰ ਤੇ ਗ੍ਰੰਥੀ ਸਿੰਘ ਤੁਹਾਡੇ ਪਿੰਡ ਦਾ, ਉਹਨੂੰ ਕਹਿ ਵੀ ਮੇਰੇ ਤੋਂ ਗਲਤੀ ਹੋ ਗਈ, ਜਦੋਂ ਮੈਂ ਸੁਧਰ ਗਿਆ ਤੇ ਮੈਨੂੰ ਦੇ ਦਿਓ, ਆਪਦੇ ਹੱਥੀਂ ਦੇ ਦਿਓ,
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਜਦੋਂ ਸੁਧਰ ਗਏ ਉਦੋਂ ਸ਼ਾਸਤਰ ਆਪਾਂ ਨੂੰ ਵਾਪਸ ਮੋੜ ਦਿਓ।
ਜੀ।
ਠੀਕ ਹੈ ਜੀ।
ਚੜ੍ਹਦੀ ਕਲਾ
ਜਦੋਂ ਬੱਚਾ ਸਿਆਣਾ ਹੋ ਗਿਆ ਉਦੋਂ ਦੇ ਦਿਓ, ਹੈ ਆਪਣਾ ਹੀ ਆ, ਗਲਤੀ ਹੋ ਗਈ।
ਜੀ।
ਤੇ ਸੇਵਾ ਕਰਨ ਜਾਇਆ ਕਰਨਾ ਗੁਰੂ ਘਰੇ, ਠੀਕ।
ਜ਼ਰੂਰ ਬਾਬਾ ਜੀ,
ਇਹਨੂੰ ਅਸੀਂ ਘਰੇ ਨਹੀਂ ਲੈ ਕੇ ਚੱਲੇ, ਤੁਹਾਡੇ ਗੁਰੂ ਘਰੇ ਹੀ ਪਿਆ ਸ਼ਾਸਤਰ ਜਾ ਕੇ ਚੰਗਾ, ਉੱਥੇ ਰੱਖ ਲਿਓ ਜੀ, ਤੇ ਜਦੋਂ ਮਰਜ਼ੀ ਲੈ ਲਿਓ ਜੀ, ਕੋਈ ਚੱਕਰ ਨਹੀਂ ਹੈਗਾ ਹਨਾ।
ਸਤ।
ਖਿਆਲ ਰੱਖੀ, ਸਿਆਣਾ ਬਣ ਕੇ ਰਹੀਂ ਹੈਂ।
ਸਤ ਵਚਨ ਬਾਬਾ ਜੀ।
ਚਲੋ ਠੀਕ ਹੈ ਜੀ।
ਪਰ ਬਾਬਾ ਜੀ ਰੁਕ ਜਾਓ, ਰੱਖੇਗਾ ਪ੍ਰਸਾਦ।
ਹਾਂਜੀ
ਨਹੀਂ ਨਹੀਂ ਨਹੀਂ, ਇੱਥੇ ਹੀ ਬੈਠ, ਇੱਥੇ ਹੀ ਬੈਠ।
ਦੁੱਧ ਤਾਂ ਪੀ ਲਓ, ਤੁਸੀਂ ਬੈਠੋ ਤਾਂ ਸਹੀ।
ਹਾਂਜੀ।
ਕਰਤੇ ਜੀ ਬਚਨ ਫਿਰ ਹੁਣ।
ਨਹੀਂ ਉਹ ਥੋੜਾ ਜਿਹਾ ਨਾ ਮੈਂ
ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਉਹਨੂੰ ਮੈਂ ਕਿਹਾ ਤੂੰ ਆਪ ਹੀ ਦੇ ਸ਼ਾਸਤਰ ਬਸ।
ਜਦੋਂ ਤੁਸੀਂ ਮੋਟਰਸਾਈਕਲ ਤੇ ਬੈਠਾ, ਅਗਲੇ ਨੂੰ ਕਹਿੰਦਾ ਭਜਾ ਲਾ ਮੋਟਰਸਾਈਕਲ ਨਾ, ਸ਼ਾਸਤਰ ਗੋਲ ਕਰਨੇ ਆ ਤੁਹਾਡੇ ਕੋਲ।
ਚਲੋ ਬੱਚਾ,
ਇਹਦਾ ਇਹ ਹੈਗਾ, ਇਹਨੂੰ ਪਤਾ ਨਹੀਂ ਲੱਗਦਾ ਜੀ।
ਚਲੋ ਕੋਈ ਨਾ, ਅੱਗੇ ਨਹੀਂ ਜੀ, ਤੁਸੀਂ ਵੇਖ ਲਓ ਹਨਾ, ਤੇ ਤੁਸੀਂ ਵੀ ਖਿਆਲ ਰੱਖੋ।
ਕੋਈ
ਠੀਕ।
ਕੋਈ ਬੜਾ ਅੱਛਾ ਲਗਾ ਇਹਨਾਂ ਨੂੰ।
ਨਹੀਂ ਉਹ ਕਹਿਤਾ ਜਿਹਨਾਂ ਨੂੰ ਪਰਿਵਾਰ ਨੂੰ ਸਮਝਾਤਾ।
ਐਵੇਂ ਥਾਂ ਥਾਂ ਚੱਕੀ ਬੈਠਾ ਵੱਡਾ ਵੱਡਾ ਟੋਕਾ ਜੱਗਾ ਦੇ
ਉਹ ਤਿੱਖਾ ਬਹੁਤ ਬਣੀ ਫਿਰਦਾ ਜੀ, ਇੱਕ ਨੂੰ ਵੀਡੀਓ ਦੀ ਗੱਲ ਕਰ।
ਨਹੀਂ ਦੇਖੋ, ਕੁਛ ਗੱਲਾਂ ਪਿੰਡ ਪੱਧਰ ਤੇ ਹੁੰਦੀਆਂ, ਕੁਛ ਗੱਲਾਂ ਧਾਰਮਿਕ ਹੁੰਦੀਆਂ, ਅਸੀਂ ਤਾਂ ਆਪਦਾ ਨਿਭਾ ਗਏ, ਉਹ ਤਾਂ ਹੁਣ ਤੁਹਾਡੀ ਪਿੰਡ ਦੀ ਵੀ ਜ਼ਿੰਮੇਵਾਰੀ ਹੈ ਨਾ ਸਾਰਾ ਕੁਛ।
ਕੋਲੇ। ਹਾਂਜੀ ਹਾਂਜੀ, ਠੀਕ ਹੈ। ਨਾਲੇ।
ਚਲੋ ਠੀਕ ਹੈ ਜੀ।
ਠੀਕ ਆ, ਬਹੁਤ ਧੰਨਵਾਦ ਜੀ ਤੁਹਾਡਾ ਜੀ।
ਨੰਬਰ ਹੈ ਨਾ ਤੁਹਾਡਾ?
ਹਾਂਜੀ।